ਉੱਥੇ ਚੋਣ ਪ੍ਰਚਾਰ ਤੇ ਗਏ ਸੀ, ਰਸਤੇ 'ਚ ਮੁੜਦਿਆਂ ਕੋਟ ਬੁੱਢਾ ਦੇ ਅੱਡੇ ਤੇ ਖੜੇ ਆ। ਇੱਥੇ ਸਾਨੂੰ ਚਾਹ ਪੀਂਦੇ ਨੂੰ ਬਹੁਤ ਹੀ ਹਰਮਨ ਪਿਆਰਾ ਇੱਕ ਵੀਰ, ਫੱਕਰ ਸੁਭਾਅ ਆਦਮੀ ਸੋਨੂ ਸੀਤੋ ਮਿਲਿਆ।
ਹਾਂਜੀ ਜੀ ਵੀਰ ਜੀ, ਆਪਣੇ ਵੱਲੋਂ ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਵੱਲੋਂ ਕੀ ਹਾਲ ਚਾਲ ਹੈ ਦੋਸਤੋ? ਆਪਣੇ ਵੱਲੋਂ ਸਾਰੇ ਅਰੇ ਭਾਈ ਹੁਣੀ ਮਿਲੇ ਆ ਤੇ ਆਪਾਂ ਨੂੰ ਬਹੁਤ ਤੋਂ ਵਧੀਆ ਤੇ ਵਧੀਆ ਲੱਗਾ ਜੀ ਵੀਰ ਜੀ।
ਔਰ ਇੱਕ ਗੱਲ ਬੜੀ ਸੋਹਣੀ ਉਹਨੇ ਕਹੀ ਆ ਸਾਡੇ ਸਾਥ ਬੈਠਿਆ ਕਿ ਮੇਰੀਆਂ ਕਈ ਲੋਕ ਨਜਾਇਜ਼ ਵੀਡੀਓ ਪਾ ਕੇ ਮੈਨੂੰ ਬਦਨਾਮ ਕਰ ਰਹੇ ਆ, ਉਹਨਾਂ ਨੂੰ ਨਹੀਂ ਚਾਹੀਦਾ, ਕਿਉਂਕਿ ਇੱਕ ਫੱਕਰ ਸੁਭਾਅ ਹੈ, ਇੱਥੋਂ ਨੇੜੇ ਇਹਦਾ ਪਿੰਡ ਹੈ, ਕਿਲੋਮੀਟਰ ਤੇ ਵਿਚਾਰਾ ਇਸੇ ਤਰ੍ਹਾਂ ਇਸੇ ਹਾਲਾਤ ਵਿੱਚ ਰਹਿੰਦਾ ਹੈ। ਸੋ ਸਾਨੂੰ ਮਿਲ ਕੇ ਇਸ ਗੱਲ ਦਾ ਮਾਣ ਮਹਿਸੂਸ ਹੋਇਆ ਕਿ ਚਲੋ ਭਾਵੇਂ ਗੁਰੂ ਮਹਾਰਾਜ ਨੇ ਕਿਸੇ ਰੂਪ 'ਚ ਵੀ ਇਨਸਾਨ ਨੂੰ ਪੈਦਾ ਕੀਤਾ, ਉਹਦੇ ਵਿੱਚ ਕੁਦਰਤੀ ਕਲਾ, ਇੱਕ ਕੁਦਰਤੀ ਦੇਣ ਇਹੋ ਜਿਹੀ ਵੀ ਪਾਈ ਹੈ ਕਿ ਉਹ ਕਿਸੇ ਵੇਲੇ ਵੀ ਦੁਨੀਆ ਦੇ ਵੇਖਣ ਦਾ ਚਾਅ ਬਣ ਸਕਦਾ ਹੈ, ਦੁਨੀਆ ਦੇ ਵੇਖਣ ਦਾ ਸਬੱਬ ਬਣ ਸਕਦਾ। ਸੋ ਇੱਥੇ ਵੀਰ ਮਿਲਿਆ, ਬਹੁਤ ਵਾਰੀ ਇਹਨੂੰ ਮੈਂ ਸੋਸ਼ਲ ਮੀਡੀਆ ਤੇ ਤਾਂ ਬਹੁਤ ਵੇਖਿਆ, ਬਹੁਤ ਸਾਰੀਆਂ ਇਹਦੀਆਂ ਕਲਿੱਪਸ।
ਅੱਜ ਰੱਬੀ ਰੱਬੀ ਭਾਜੀ ਮਿਲ ਪਿਆ ਆਪਾਂ ਨੇ, ਬਾਬੇ ਨਾਨਕ ਦੇ ਭਰੋਸਾ ਸੀ ਉਹ ਮਿਲਾਉਣ ਵਾਲਾ ਆਪਾਂ ਨੂੰ, ਆਪਣੇ ਸਾਰਿਆਂ ਨੂੰ ਭਰਾਵਾਂ ਨੂੰ।
ਹਾਂ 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 ਸਹੀ ਗੱਲ ਹੈ। ਕੀ ਕੀ ਸੋਨੂੰ ਫਿਰ ਕੀ ਕਦੀ ਫਿਰੋਜ਼ਪੁਰ ਨੂੰ ਆਏ ਹੋ?
ਫਿਰੋਜ਼ਪੁਰ ਨੂੰ ਭਾਜੀ ਜਾਂਦਾ ਰਹਿੰਦਾ ਕਿਸੇ ਵੇਲੇ, ਕਿਤੇ ਕਿਤੇ ਹੀ ਜਾਈਦਾ।
ਆਇਆ ਕਰ ਫਿਰੋਜ਼ਪੁਰ।
ਜ਼ਰੂਰ ਆਇਆ ਕਰਾਂਗੇ ਤੁਹਾਡੇ ਕੋਲ ਹੋ ਕੇ ਹੋ ਕੇ ਕਿ ਜਾਇਆ ਕਰੂੰਗਾ ਮੈਂ।
ਤੇ ਇਲਾਕੇ ਦੇ ਲੋਕ ਕਿਵੇਂ ਪਿਆਰ ਦਿੰਦੇ ਆ?
ਇਲਾਕੇ ਦੇ ਨਾ ਭਾਜੀ ਜੀ ਕਈ ਲੱਗਦੇ, ਕਈ ਉਹ ਆਪਣੇ ਤੋਂ ਮੱਚਦੇ ਆ।
ਹਾਂ।
ਅੱਛਾ,
ਵੀਡੀਓ ਕਾਤੋਂ ਪਾਉਂਦਾ ਤੇ ਨਾਲੇ ਨਾ
ਵੀਡੀਓ।
ਸਾਹਿਬ
ਮੇਰੇ ਵੀਰ ਜੀ ਫੋਨ ਦੇ ਫੋਨ ਦੋ ਚੁੱਕ ਲਾਏ ਮੇਰੇ ਤੇ ਕਈਆਂ ਨੇ।
ਵਿਰਕ ਸਾਹਿਬ
ਅੱਛਾ, ਇੱਕ ਗੱਲ ਹੋਰ ਹੈ ਜੀ, ਇੱਕ ਫੱਕਰ ਬੰਦਾ ਵਿਚਾਰਾ ਜਿਹੜਾ ਉਹ ਸਾਰਿਆਂ ਦਾ ਇੱਕ ਹਿਸਾਬ ਨਾਲ ਅੱਜ ਮਨੋਰੰਜਨ ਦਾ ਸਾਧਨ ਬਣਿਆ, ਤੇ ਇਹਦੇ ਵਿਚਾਰੇ ਗਰੀਬ ਦੇ ਕੋਈ ਨਾ ਕੋਈ ਫੋਨ ਕੱਢ ਕੇ ਲੈ ਜਾਂਦਾ ਤੇ ਕਹਿੰਦਾ ਜਦੋਂ
ਤੇ ਮੁਲਾਜ਼ਮਾਂ ਨੂੰ ਵੀ ਦਰਖਾਸਤ ਦਿੱਤੀ ਸਰਬਾਂ ਵੀ ਪੱਕੀ।
ਸਭਰਾਵੀ ਨਹੀਂ, ਵਿਰਕ ਸਾਹਿਬ, ਮੇਰੀ ਇੱਕ ਬੇਨਤੀ ਹੈ ਵੀ ਮੈਂ ਬੇਨਤੀ ਕਰਨ ਲੱਗਾ ਸੀ, ਦੇਖੋ ਰੱਬ ਨੇ ਇਹ ਬੰਦੇ ਨੂੰ ਬਣਾਇਆ, ਸਾਰੀ ਦੁਨੀਆ ਨੂੰ ਹੀ ਪ੍ਰਮਾਤਮਾ ਨੇ ਬਣਾਇਆ।
ਹਾਂਜੀ, ਸਰਬਾਵਾਂ ਲੱਗੇ ਆਪਾਂ।
ਚਲੋ ਇਹਦਾ ਵੱਖਰਾ ਸੁਭਾਅ, ਵੱਖਰੀ ਸੋਚ, ਵੱਖਰੀ ਪਹਿਚਾਣ ਬਣ ਗਈ ਦੁਨੀਆ ਤੇ, ਪਰ ਜਿਸ ਤਰ੍ਹਾਂ ਦੀ ਇਹਦੀ ਸੋਚ ਹੈ, ਇਹਦੀ ਸੋਚ ਦੇ ਮੁਤਾਬਕ ਸੋਸ਼ਲ ਮੀਡੀਆ ਤੇ ਵੇਖਿਆ, ਜਿੰਨਾ ਕੁ ਆਪਾਂ ਵੇਖਿਆ ਵੀ ਲੋਕਾਂ ਨੇ ਇਹਦਾ ਨਜਾਇਜ਼ ਫਾਇਦਾ ਵਾਧੂ ਉਠਾਇਆ, ਠੀਕ ਹੈ,
ਹਾਂਜੀ ਹਾਂਜੀ।
ਮਜ਼ਾਕ ਉਡਾਇਆ।
ਮਜ਼ਾਕ ਉਡਾਇਆ, ਆਪਦੀ ਆਪ ਆਪਦੀ ਵੀਡੀਓ ਬਣਾ ਕੇ, ਆਪਦੀ ਪ੍ਰਮੋਸ਼ਨ ਕਰਕੇ।
ਇੱਥੇ ਭਾਜੀ ਮਜ਼ਾਕ ਦਾ, ਇੱਥੇ ਮਜ਼ਾਕ ਉਡਾਉਂਦੇ ਲੋਕ, ਲੋਕ ਮਜ਼ਾਕ ਉਡਾ ਕੇ ਨਾ ਇਹਨੂੰ ਛੇੜਦੇ ਆ, ਬਹੁਤ ਜ਼ਿਆਦਾ ਛੇੜਦੇ ਨੇ ਵਿਚਾਰਾ ਗਰੀਬ ਮਗਰ ਲੱਗ ਜਾਂਦਾ, ਗਾਲਾਂ ਕੱਢਦਾ ਵਾ।
ਹੋ ਸਕਦਾ ਵੀ ਸੋਸ਼ਲ ਮੀਡੀਆ ਤੇ ਕਈਆਂ ਨੇ ਇਹਦੇ ਨਾਂ ਤੇ ਕੁਛ ਨਾ ਕੁਛ ਹੋਰ ਚਾਰ ਪੈਸੇ ਦੀ ਠੱਗੀ ਮਾਰੀ ਹੋ ਸਕਦੀ ਹੈ, ਉਸ ਤਰ੍ਹਾਂ ਲੱਗਦਾ।
ਕੀ ਕਰੇ ਮਾੜੇ ਬੰਦੇ ਨੇ ਗਾਲ ਹੀ ਕੱਢਣੀ।
ਕਿਉਂ ਜਿਹੜਾ ਇਹਦੇ ਮੁੰਡੇ ਦੇ ਹਾਲਾਤ ਉੱਤੋਂ ਤੋਂ ਥੱਲੇ ਤੱਕ ਵੇਖ ਰਿਹਾ ਵੀ ਮੈਨੂੰ ਨਹੀਂ ਲੱਗਦਾ ਕਿਸੇ ਨੇ ਜੇ ਕੋਈ ਚਾਰ ਪੈਸੇ ਲਏ ਆ ਜਾਂ ਇਸ ਬੰਦੇ ਤੋਂ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨੂੰ ਚਾਰ ਪੈਸੇ ਦਾ ਕੇ ਇਹਦੀ ਮਦਦ ਵੀ ਕੀਤੀ ਹੋਵੇ ਕਿਸੇ ਨੇ। ਹੋ ਸਕਦਾ ਜਿਹਨੇ ਕੀਤੀ ਆ ਉਹਦਾ ਧੰਨਵਾਦ, ਪਰ ਇਸ ਬੰਦੇ ਦੇ ਕਿੰਤੂ ਪਰੰਤੂ ਕਰਕੇ ਜਾਂ ਇਹਨੂੰ ਕਿਸੇ ਤਰੀਕੇ ਨਾਲ ਗਲਤ ਪੇਸ਼ ਕਰਕੇ ਗਲਤ ਵੀਡੀਓ ਬਣਾ ਕੇ ਅ, ਨਾ ਪਾਓ ਪਲੀਜ਼, ਕਿਉਂਕਿ ਅਸੀਂ ਇਸ ਬੰਦੇ ਨੂੰ ਮਿਲੇ ਆ, ਬਹੁਤ ਨੇਕ ਸੁਭਾਅ ਤੇ
ਨਹੀਂ,
ਇਹ ਵੀ ਮੈਂ ਇੱਕ ਨਾ ਇੱਕ ਨਾ ਬੇਨਤੀ ਕਰਨੀ ਆ ਆਪਣੇ ਵੱਲੋਂ।
ਵਧੀਆ ਸੋਚ ਵਾਲਾ ਬੰਦਾ। ਕੀ ਗੱਲ ਵਿਰਕ ਸਾਹਿਬ?
ਵੀਰ ਜੀ, ਜਿਹੜੇ ਆਪਣੇ ਵੱਲੋਂ ਜਿਹੜੇ YouTube ਤੇ ਨਾ ਇਹਨੇ ਗਲਤ ਵੀਡੀਓ ਕਮੈਂਟ ਪਾਉਂਦੇ ਆ ਲੈ ਲੇਡੀਜ਼ ਨੂੰ ਵੀ, ਤੇ ਗਲਤ ਗਲਤ ਵੀਡੀਓ ਨਾ ਪਾਉਣ
ਉਹ ਸਾਡੇ ਸਰਪੰਚ ਸਾਹਿਬ ਆ ਗਏ।
ਹਾਂ, ਕੋਈ
ਦੀ ਕਿਰਪਾਲਤਾ ਕੀਤੀ ਜਾਵੇ। ਤੇ ਗੰਦ ਵੀ ਤੇ ਵੀਰ ਜੀ ਪਾਉਂਦੇ ਆ ਤੇ YouTube ਤੇ, Snapchat, Facebook ਤੇ ਵੀ ਤੇ ਗੰਦ ਪਾਉਂਦੇ ਆ। ਉਹਨਾਂ ਨੂੰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਤੇ ਮੇਰੇ ਵੱਲੋਂ ਲੋ ਨਾ ਕਿਰਪਾਲਤਾ ਕੀਤੀ ਜਾਵੇ ਤੇ ਗੰਦ ਪਾਉਣ ਦੀ, ਤੇ ਲੇਡੀਜ਼ ਨੂੰ ਵੀ ਤੇ ਪਤਾ ਤੇ ਆਪਣੇ ਵੱਲੋਂ ਵੀਰ ਜੀ ਸਾਰਿਆਂ ਨੂੰ ਭਰਾਵਾਂ ਨੂੰ ਗੰਦ ਗੰਦ ਬਹੁਤ ਪੈਂਦੇ ਵੀਰ ਜੀ ਆਪਣੇ ਵੱਲੋਂ।
ਬਹੁਤ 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 ਵੱਡੀ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ। ਇਹ ਕੋਈ ਬੰਦਾ ਹੋਰ ਨਹੀਂ ਕਹਿ ਸਕਦਾ, ਇੱਕ ਇੱਕ ਸੋਨੂ ਨੇ ਸੁਨੇਹਾ ਦਿੱਤਾ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ, ਜਿਹੜੇ ਸਾਡੇ ਵੀਰ ਸੋਸ਼ਲ ਮੀਡੀਆ ਤੇ ਗੰਦੀਆਂ ਵੀਡੀਓ ਪਾ ਰਹੇ ਆ।
ਧੰਨਵਾਦ ਵੀਰੇ।
ਅੱਜ ਕੱਲ ਅਸੀਂ ਵੇਖਦੇ ਆ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਦੀ ਵਸਾਈ ਧਰਤੀ ਹੈ, ਉਸ ਧਰਤੀ ਤੇ ਸਾਡੀਆਂ ਧੀਆਂ ਭੈਣਾਂ ਵੀ ਕਿਹੋ ਜਿਹੀਆਂ ਵੀਡੀਓ ਪਾ ਰਹੀਆਂ ਨੇ। ਤੇ ਸੋਨੂ ਦਾ ਸੁਨੇਹਾ ਥੋੜੇ ਸ਼ਬਦਾਂ ਦੇ ਵਿੱਚ ਸਮਝਣ ਦੀ ਲੋੜ ਹੈ ਕਿ ਸੋਨੂ ਨੇ ਕਿਹੜਾ ਸ਼ਬਦ ਸਾਡੇ ਲਈ ਇਸਤੇਮਾਲ ਕੀਤਾ ਕਿ ਸਾਡੀਆਂ ਭੈਣਾਂ, ਸਾਡੀਆਂ ਧੀਆਂ ਤੇ ਸਾਡੇ ਵੀਰ ਕਿਹੋ ਜਿਹੀਆਂ ਵੀਡੀਓ ਪਾਉਣ ਲੱਗ ਪਏ ਆ। ਇਹ ਫੱਕਰ ਸੁਭਾਅ ਦੇ ਵਿੱਚੋਂ ਬੋਲ ਨਿਕਲੇ ਆ, ਦਿਮਾਗ ਦੇ ਵਿੱਚੋਂ, ਉਹਦੀ ਜ਼ੁਬਾਨ ਦੇ ਵਿੱਚੋਂ, ਤੇ ਸਾਨੂੰ ਸਮਝ ਲੈਣੇ ਚਾਹੀਦੇ ਆ ਕਿ ਸੋਸ਼ਲ ਮੀਡੀਆ ਇੱਕ ਚੰਗੀ ਜਾਣਕਾਰੀ ਵਾਸਤੇ ਸੀ, ਪਰ ਅਸੀਂ ਲੋਕਾਂ ਨੇ ਇਹਦਾ ਕੀ ਟ੍ਰੈਂਡ ਬਣਾ ਲਿਆ। ਅੱਜ ਸਾਡੀਆਂ ਛੋਟੇ ਛੋਟੇ ਰੁਪਈਆਂ ਦੀ ਕਮਾਈ ਕਰਨ ਵਾਸਤੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਇੱਜ਼ਤਾਂ ਕਿਹੋ ਜਿਹੀਆਂ ਵੀਡੀਓ ਪਾਉਣ ਲੱਗ ਪਈਆਂ, ਕੀ ਘਰਾਂ ਦਾ ਮਾਹੌਲ ਬਣ ਗਿਆ। ਇਹ ਸੋਨੂ ਦੇ ਕਹਿਣ ਦਾ ਮਤਲਬ ਇਸ ਲਈ ਇਹ ਆ ਵੀ ਇਹ ਸਾਨੂੰ ਗੱਲ ਸਮਝ ਲੈਣੀ ਚਾਹੀਦੀ ਹੈ। ਇਹ ਇਹ ਜਿਹੜੇ ਕਿਸੇ ਦੇ ਦਿਲੋਂ ਦਿਮਾਗ ਦੇ ਵਿੱਚ ਕੀ ਗੱਲਾਂ ਹੁੰਦੀਆਂ ਨੇ, ਉਹਦੀ ਜ਼ੁਬਾਨ ਤੇ ਜਦੋਂ ਆਉਂਦੀਆਂ ਨੇ ਨਾ, ਉਹਦਾ ਮਤਲਬ ਸਮਝ ਲੈਣਾ ਚਾਹੀਦਾ। ਕਿੰਨੀ ਸੋਹਣੀ ਸੋਚ ਲੈ ਕੀਤੀ ਹੈ ਵੀਰ ਨੇ, ਮਨ ਖੁਸ਼ ਕਰਤਾ ਇਹ ਗੱਲ ਕਰਕੇ ਉਹਨਾਂ ਨੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਭਾਜੀ।
ਸਗੋਂ ਇਹਨਾਂ ਜਿਹੜਾ ਇਸ ਫੱਕਰ ਦਾ ਜਿਹੜਾ ਸੁਨੇਹਾ ਹੈ, ਜਿਹੜੇ ਵੀ ਸੋਸ਼ਲ ਮੀਡੀਆ ਲੋਕ ਵਰਤਦੇ ਆ, ਚਾਹੇ ਉਹ ਬੀਬੀਆਂ ਭੈਣਾਂ ਨੇ, ਚਾਹੇ ਉਹ ਵੀਰ ਨੇ, ਉਹਨਾਂ ਦਾ ਮਤਲਬ ਗੱਲ ਕਰਨ ਦਾ, ਉਹਨਾਂ ਦਾ ਸੁਨੇਹਾ ਦੇਣ ਦਾ ਮਤਲਬ ਇਹ ਆ ਕਿ ਚੰਗੀਆਂ ਵੀਡੀਓ ਪਾਓ ਜਿਹੜੀਆਂ ਸਮਾਜ ਦੇ ਵਿੱਚ ਚੰਗਾ, ਹਾਂ, ਗੰਦ ਨਾ ਪਾਓ, ਚੰਗਾ ਸਮਾਜ ਸੁਨੇਹਾ ਜਿਹੜੀਆਂ ਵੀਡੀਓ ਦੇਣ ਉਹ ਜ਼ਰੂਰ ਪਾਓ ਤੇ ਚੰਗੀ ਗੱਲ ਜਿਹੜੀ ਹੈ ਸੋਸ਼ਲ ਮੀਡੀਆ ਤੇ ਅਸੀਂ ਲੈ ਕੇ ਆਈਏ
ਗੰਦ ਪਾਉਣ ਦੀ ਕਿਰਪਾਲਤਾ ਨਾ ਕੀਤੀ ਨਾ ਜਾਵੇ ਨਾ ਵੀਰ ਜੀ ਆਪਣੇ ਵੱਲੋਂ।
ਦੂਜੀ ਦੂਜੀ ਗੱਲ ਵਿਰਕ ਸਾਹਿਬ, ਮੈਂ ਇੱਕ ਹੋਰ ਗੱਲ ਕਰਾਂਗਾ ਵੀ ਜੇ ਕੋਈ ਇਸ ਬੰਦੇ ਦੀ ਮਦਦ ਕਰਨਾ ਚਾਹੁੰਦਾ ਤੇ ਸਿੱਧੇ ਤੌਰ ਤੇ ਆਣ ਕੇ ਇਹਦੇ ਨਾਲ ਰਾਬਤਾ ਕਾਇਮ ਕਰਕੇ ਇਹਦੀ ਮਦਦ ਕਰੋ।
ਤਾਂ ਜੋ। ਹਾਂ
ਦੁਨੀਆ 'ਚ ਤੁਸੀਂ ਬਹੁਤ ਲੋਕਾਂ ਦੀ ਮਦਦ ਕਰਦੇ ਹੋ, ਇਸ ਬੰਦੇ ਦੀ ਵੀ ਮਦਦ ਕਰੋ। ਜੇ ਕੋਈ ਐਨਜੀਓ ਕਰਨੀ ਚਾਹੁੰਦੀ ਹੈ, ਸਿੱਧੀ ਇਹਦੇ ਨਾਲ ਰਾਬਤਾ ਕਾਇਮ ਕਰਕੇ ਕੋਈ ਘਰ ਦੀ ਸੇਵਾ ਕਰਨਾ ਚਾਹੁੰਦਾ ਹੋਵੇ, ਕੋਈ ਇਹਨੂੰ ਹੋਰ ਪਰਿਵਾਰਕ ਤੌਰ ਤੇ ਇਹਨੂੰ ਸਹਾਇਤਾ ਦੇਣਾ ਚਾਹੁੰਦਾ ਹੋਵੇ, ਕੋਈ ਹੋਰ ਕੰਮ ਕਾਰ ਦੀ ਸਹਾਇਤਾ ਦੇਣਾ ਚਾਹੁੰਦਾ, ਤੇ ਜ਼ਰੂਰ ਸਾਨੂੰ ਕਰਨੀ ਚਾਹੀਦੀ, ਕਿਉਂਕਿ ਅਸੀਂ ਬਹੁਤ ਲੋਕਾਂ ਦੀ ਸਹਾਇਤਾ ਕਰਦੇ ਹਾਂ ਤੇ ਇਸ ਵੀਰ ਦੀ ਵੀ ਸਾਨੂੰ ਸਹਾਇਤਾ ਕਰਨੀ ਚਾਹੀਦੀ ਕਿਸੇ ਨਾ ਕਿਸੇ ਵੀਰ ਨੂੰ ਸਾਨੂੰ।
ਹਾਂਜੀ,
ਲਓ ਜੀ, ਧੰਨਵਾਦ ਸੋਨੂ ਜੀ।
ਸਹੀ ਗੱਲ ਹੈ ਭਾਜੀ।
ਧੰਨਵਾਦ।
ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।